ਸਾਡੀ ਇੱਕੋ ਆ ਮੰਗ, ਗੋਲ ਰੋਟੀ ਲਾਓ ਤੇ ਅੰਦਰ ਚਲੇ ਜਾਓ। ਦੋਸਤੋ, ਸੋਸ਼ਲ ਮੀਡੀਆ ਤੇ ਕੋਈ ਨਾ ਕੋਈ ਵਿਆਹ ਦੀ ਵੀਡੀਓ ਵਾਇਰਲ ਹੁੰਦੀ ਰਹਿੰਦੀ ਹੈ, ਤਾਂ ਨਿੱਕੀ ਜਿਹੀ ਕਲਿੱਪ ਦੇਖ ਰਹੇ ਹੋ, ਕਾਫੀ ਜ਼ਿਆਦਾ ਸੁਰਖੀਆਂ ਦੇ ਵਿੱਚ ਛਾਈ ਹੋਈ ਹੈ। ਸਾਲੀਆਂ ਦੇ ਵੱਲੋਂ ਕਿਹਾ ਗਿਆ ਜੀਜੇ ਨੂੰ ਕਿ ਅਸੀਂ ਕੋਈ ਵੀ ਪੈਸਾ ਨਹੀਂ ਲੈਣਾ ਤੇ ਕੋਈ ਵੀ ਗਿਫਟ ਨਹੀਂ ਲੈਣਾ, ਬਸ ਸਾਡੀ ਇੱਕੋ ਇਹੀ ਮੰਗ ਆ ਕਿ ਗੋਲ ਰੋਟੀ ਬਣਾ ਕੇ ਦਿਖਾਓ ਤੇ ਅੰਦਰ ਚਲੇ ਜਾਓ। ਪਹਿਲਾਂ ਹੀ ਚਕਲਾ ਤੇ ਵੇਲਣਾ ਚੱਕ ਕੇ ਸਾਲੀਆਂ ਲੈ ਆਈਆਂ ਅਤੇ ਜੀਜਾ ਦੇਖਦਾ ਹੀ ਰਹਿ ਗਿਆ। ਪਹਿਲਾਂ ਵਿਆਹ ਵਾਲਾ ਮੁੰਡਾ ਮਨ੍ਹਾ ਕਰਦਾ ਹੈ ਕਿ ਗਿਫਟ ਲੈ ਲਓ ਜਾਂ ਕੋਈ ਪੈਸੇ ਲੈ ਲਓ, ਪਰ ਮੇਰੇ ਕੋਲੋਂ ਰੋਟੀ ਨਹੀਂ ਬਣਨੀ, ਪਰ ਉਹ ਨਹੀਂ ਮੰਨਦੀਆਂ ਤਾਂ ਵਿਚਾਰਾ ਲੱਗ ਜਾਂਦਾ ਹੈ ਰੋਟੀ ਵੇਲਣ। ਵਿਆਹ ਵਾਲਾ ਮੁੰਡਾ ਆਪ ਵੀ ਬਹੁਤ ਜ਼ਿਆਦਾ ਖੁਸ਼ ਹੁੰਦਾ ਹੈ ਅਤੇ ਬਾਕੀ ਵੀ ਸਾਰੇ ਰਿਸ਼ਤੇਦਾਰ ਹੱਸਦੇ ਹੁੰਦੇ ਹਨ ਅਤੇ ਵੀਡੀਓ ਸਾਰੇ ਬਣਾ ਰਹੇ ਹੁੰਦੇ ਹਨ। ਤਾਂ ਵਿਚਾਰਾ ਕੁਝ ਕੀ ਕਰ ਸਕਦਾ ਹੁੰਦਾ ਹੈ, ਵਿਆਹ ਵਾਲਾ ਮੁੰਡਾ ਰੋਟੀਆਂ ਵੇਲਣੀਆਂ ਸ਼ੁਰੂ ਕਰ ਦਿੰਦਾ ਹੈ। ਤਾਂ ਦੋਸਤੋ, ਤੁਹਾਡੇ ਇਸ ਵੀਡੀਓ ਬਾਰੇ ਕੀ ਵਿਚਾਰ ਨੇ? ਕਾਫੀ ਜ਼ਿਆਦਾ ਕਮੈਂਟਾਂ ਦੇ ਵਿੱਚ ਲੋਕਾਂ ਨੇ ਬਹੁਤ ਹੀ ਚੰਗੇ ਚੰਗੇ ਕਮੈਂਟ ਕੀਤੇ ਹਨ, ਕਿਉਂਕਿ ਵੀਡੀਓ ਬਹੁਤ ਸੋਹਣੀ ਹੈ ਅਤੇ ਤੁਸੀਂ ਵੀ ਆਪਣਾ ਕਮੈਂਟ ਜ਼ਰੂਰ ਕਰਨਾ। ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਮਿਲਦੇ ਹਾਂ ਹੋਰ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ ਦੋਸਤੋ, ਰੱਬ ਰਾਖਾ।